ਸਰ, ਕਿੰਨੇ ਘਰ ਆ, ਕਿੰਨੇ ਟਰਾਂਸਫਾਰਮਰ ਤੇ?
ਤਕਰੀਬਨ ਇਸ ਕਲੋਨੀ ਦੇ ਵਿੱਚ 40 ਤੋਂ 50 ਘਰ ਆ ਤੇ ਟਰਾਂਸਫਾਰਮਰ ਕੋਈ ਨਹੀਂ ਹੈਗਾ। ਟਰਾਂਸਫਾਰਮਰ ਜਿਹੜਾ ਲਾਈਟ ਆ ਰਹੀ ਹੈ, ਪਿੱਛੇ ਬੰਦਾ ਭਗਤ ਕਲੋਨੀ ਤੋਂ ਆ ਰਹੀ ਹੈ। ਇੱਥੋਂ ਤੱਕ ਆਂਦੇ ਬਿਲਕੁਲ ਡਿਮ ਹੋ ਜਾਂਦੀ ਲਾਈਟ। ਗਰਮੀਆਂ ਦੇ ਵਿੱਚ ਤੇ ਇੰਨੀ ਮੁਸ਼ਕਲ ਹੁੰਦੀ ਕਿ ਏਸੀ ਤੇ ਚੱਲਦੇ ਨਹੀਂ ਤੇ ਰਾਤ ਨੂੰ ਲਾਈਟਾਂ ਵੀ ਜਿਹੜੀਆਂ ਅਪ ਡਾਊਨ ਹੁੰਦੀਆਂ ਰਹਿੰਦੀਆਂ। ਕਿਸੇ ਵੇਲੇ ਵੀ ਕੋਈ ਕਈ ਚੀਜ਼ਾਂ ਸੜ ਗਈਆਂ। ਇਸ ਵਾਰ ਸਾਡਾ ਇਨਵਰਟਰ ਵੀ ਜਿਹੜਾ ਸੜ ਗਿਆ ਸੀ ਤੇ ਉਹਦਾ ਐਕਸਟਰਾ ਖਰਚਾ। ਹਰ ਚੀਜ਼ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਬਿਜਲੀ ਦੀ, ਲਾਈਟ ਦੀ, ਤੇ ਰਾਤ ਨੂੰ ਪੜ੍ਹਨਾ ਹੁੰਦਾ ਸੀ ਬੱਚਿਆਂ ਨੂੰ, ਉਹ ਔਖ ਹੁੰਦੀ ਸੀ। ਤੇ ਬਾਕੀ ਸੜਕਾਂ ਇਸ ਵੇਲੇ
ਜਿਹੜਾ ਘਰਾਂ ਦਾ ਪਾਣੀ ਆ, ਜਿਹੜਾ ਵਿਕਾਸ ਆ, ਕਿੱਧਰ ਨੂੰ ਆ?
ਇਹ ਨਿਕਾਸ ਜਿਹੜਾ ਇਹ ਸੀਵਰੇਜ ਵਿੱਚ ਬਹਿਰਾਮਪੁਰ ਰੋਡ ਤੇ ਐਚਆਰਏ ਕਲੋਨੀ, ਜਿਹੜੇ ਐਚਆਰਏ ਸਕੂਲ ਆ, ਉਧਰ ਨੂੰ ਪਾਣੀ ਦਾ ਵਹਾਅ ਆ, ਪਰ ਅੱਗੋਂ ਸੀਵਰੇਜ ਸਾਰਾ ਬਹਿ ਗਿਆ ਹੋਇਆ, ਜਿਹਦੇ ਨਾਲ ਪਾਣੀ ਦਾ ਪ੍ਰੈਸ਼ਰ ਜਿਹੜਾ ਬੈਕ ਮਾਰ ਰਿਹਾ। ਸੀਵਰੇਜ ਸਾਰੇ ਜਿਹੜੇ ਆ ਛੋਟੀਆਂ ਪਾਈਪਾਂ ਪਈਆਂ ਤੇ ਪਾਣੀ ਜਿਹੜਾ ਬਾਹਰ ਆ ਰਿਹਾ ਘਰਾਂ ਦੇ ਵਿੱਚ।
ਇਸ ਇਲਾਕੇ ਨੂੰ ਜਿਹੜੇ ਐਮਸੀ ਹੈ ਜਾਂ ਜਿਹਨਾਂ ਕੋਲ ਤੁਸੀਂ ਕਲੋਨੀ ਲਈ ਹੈ, ਕਿਸੇ ਨੂੰ ਕੋਈ ਸ਼ਿਕਾਇਤ ਹੈ ਜਾਂ ਕਿਸੇ ਪ੍ਰਸ਼ਾਸਨ ਨੂੰ ਕੁਛ?
ਦੇਖੋ ਜੀ, ਕਲੋਨੀ ਜਿਹੜੇ ਸੀ ਉਹ ਕੱਟ ਕੇ ਤੇ ਚਲ ਗਏ। ਜਦੋਂ ਉਹਨਾਂ ਨੇ ਕਲੋਨੀ ਕੱਟਣੀ ਸੀ, ਉਦੋਂ ਉਹਨਾਂ ਨੇ ਲਿਖਤਾ ਵੀ ਪੁੱਡਾ ਅਪਰੂਵਡ ਆ ਕਲੋਨੀ। ਲੋਕਾਂ ਨੇ ਪਲਾਟ ਲੈ ਲਏ, ਪੈਸੇ ਲਾ ਲਏ, ਇੰਨੇ ਇੰਨੇ ਪੈਸੇ ਲਾ ਕੇ ਘਰ ਬਣਾ ਲਏ, ਤੇ ਹੁਣ ਬਾਅਦ ਚੋਂ ਪਤਾ ਲੱਗ ਰਿਹਾ ਵੀ ਇਹ ਕਲੋਨੀ ਜਿਹੜੀ ਅਨਆਥੋਰਾਈਜ਼ ਆ। ਅਸੀਂ ਜਦੋਂ ਬਿਜਲੀ ਦਾ ਕਨੈਕਸ਼ਨ ਲੈਣਾ ਸੀ, ਉਦੋਂ ਹੀ ਘੱਟੋ ਘੱਟ ਅਸੀਂ 50 ਫੇਰੇ ਮਾਰੇ ਉੱਥੇ ਜਾ ਕੇ। ਕਹਿੰਦੇ ਐਨਓਸੀ ਤੋਂ ਬਗੈਰ ਤੁਹਾਨੂੰ ਕਨੈਕਸ਼ਨ ਨਹੀਂ ਮਿਲਣਾ। ਜੇ ਐਨਓਸੀ ਲੈਣ ਗਏ, ਕਹਿੰਦੇ ਵੀ ਐਨਓਸੀ ਤੁਹਾਨੂੰ ਮਿਲਣੀ ਨਹੀਂ ਆ ਤੇ ਇਹ ਜਿਹੜਾ ਤੁਹਾਡੀ ਆਥੋਰਾਈਜ਼ ਅਨਆਥੋਰਾਈਜ਼ ਕਲੋਨੀ ਆ, ਤੁਹਾਨੂੰ ਕਨੈਕਸ਼ਨ ਨਹੀਂ ਮਿਲਣੇ। ਫਿਰ ਕਿਸੇ ਤਰੀਕੇ ਨਾਲ ਅਸੀਂ ਕਨੈਕਸ਼ਨ ਲਿਆ। ਇੱਥੋਂ ਤੱਕ ਕਿ ਮੈਂ ਸੀਵਰੇਜ ਦਾ ਕਨੈਕਸ਼ਨ ਵੀ ਪਿਛਲੇ 1.5 ਸਾਲ ਤੋਂ ਲਿਆ ਹੈਗਾ।
ਕ੍ਰਿਸ਼ਨਾ ਮੂਰਤੀ
ਕਿਉਂਕਿ ਜੇ ਸੀਵਰੇਜ ਦਾ ਕਨੈਕਸ਼ਨ ਸਰਕਾਰ ਦੇ ਰਹੀ ਹੈ ਤੇ ਫਿਰ ਕੰਮ ਕਿਉਂ ਨਹੀਂ ਕਰ ਰਹੀ?
ਜਿਹੜੇ ਇੱਥੇ ਖਾਲੀ ਪਲਾਟ ਪਏ ਆ, ਉਹ ਕਿੰਨਾ ਦੇ ਆ? ਕੋਈ ਜਾਣਕਾਰੀ ਆ? ਕਿਉਂ ਨਹੀਂ ਇੱਥੇ ਬਣਾ ਰਹੇ ਘਰ ਉਹ?
ਇਸੇ ਕਾਰਨ ਹੀ ਬਣਾ ਰਹੇ ਜੀ। ਆ ਕੇ ਜਦੋਂ ਦੇਖਦੇ ਆ ਵੀ ਸੀਵਰੇਜ ਦੀ ਪ੍ਰੋਬਲਮ ਆ ਤੇ ਜਿਨ੍ਹਾਂ ਨੇ ਅੱਗੇ ਕਈਆਂ ਨੇ ਰੀਸੇਲ ਕਰਤੇ, ਗਲੀਆਂ ਨਹੀਂ ਬਣੀਆਂ, ਟਰਾਂਸਫਾਰਮਰ ਦਾ ਪ੍ਰਬੰਧ ਹੈ ਨਹੀਂ ਇੱਥੇ, ਇਸ ਕਰਕੇ ਉਹ ਰੀਸੇਲ ਕਰੀ ਜਾ ਰਹੇ ਆ।
ਲੇਕਿਨ 70% ਜਿਹੜੀ।
ਹਾਂਜੀ ਮੈਡਮ, ਕਿਹੜੀ ਕਲੋਨੀ ਹੈ ਤੇ ਕਿੰਨੇ ਸਾਲ ਤੋਂ ਕਿਹੜੀ ਪ੍ਰੋਬਲਮ ਤੁਹਾਨੂੰ ਇੱਥੇ ਆ ਰਹੀ ਹੈ ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ 2 ਸਾਲ ਤੋਂ ਤਕਰੀਬਨ ਇੱਥੇ ਰਹਿ ਰਹੇ ਹਾਂ ਆ ਕੇ, ਤੇ ਇਹ HRA colony ਹੈ ਤੇ ਇੱਥੇ ਪਾਣੀ ਦੀ ਪ੍ਰੋਬਲਮ ਹੈ, ਇੱਥੇ ਜਿਹੜੀ ਸੀਵਰੇਜ ਦੀ ਪ੍ਰੋਬਲਮ ਹੈ, ਗਲੀਆਂ ਨਹੀਂ ਇੱਥੇ ਬਣੀਆਂ ਹੋਈਆਂ ਤੇ ਇੰਨੀ ਜ਼ਿਆਦਾ ਮੁਸ਼ਕਲ ਆ ਰਹੀ ਹੈ ਕਿ ਅਸੀਂ ਇੱਥੇ ਰਹਿ ਨਹੀਂ ਪਾ ਰਹੇ ਹੁਣ। ਬਹੁਤ ਹੀ ਜ਼ਿਆਦਾ ਜਿਹੜੇ ਪਾਣੀ ਦੀ ਇੰਨੀ ਪ੍ਰੋਬਲਮ ਆ ਕਿ ਅਸੀਂ ਲੰਘ ਨਹੀਂ ਸਕਦੇ। ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਲੈਣ ਜਾਣਾ ਆ, ਅਸੀਂ ਇੱਥੇ ਪੈਦਲ ਨਹੀਂ ਜਾ ਸਕਦੇ। ਇੰਨੀ ਜ਼ਿਆਦਾ ਗਲੀ ਜਿਹੜੀ ਆ ਸਾਡੀ ਖਰਾਬ ਹੋਈ ਦੀ ਆ। ਕਲੋਨੀ ਪੂਰੀ ਦੇ ਵਿੱਚ ਹੀ ਪਾਣੀ ਦਾ ਬਹੁਤ ਜ਼ਿਆਦਾ, ਸੀਵਰੇਜ ਦਾ ਪਾਣੀ ਜਿਹੜਾ ਬਾਹਰ ਆ ਰਿਹਾ ਆ, ਓਵਰਫਲੋ ਹੋ ਕੇ ਸਾਰਾ ਅੰਦਰ ਆਉਂਦਾ ਆ। ਈਵਨ ਪਿਛਲੇ ਸਾਲ ਸਾਡੀ ਗਲੀ ਦੇ, ਸਾਡੇ ਘਰ ਦੇ ਅੰਦਰ ਵੀ ਓਵਰਫਲੋ ਹੋਇਆ, ਅੰਦਰ ਆਇਆ ਪਾਣੀ, ਜਿਹਦੇ ਕਰਕੇ ਅਸੀਂ ਖੁਦ ਆ ਕੇ ਅੱਗੇ ਹੋ ਕੇ ਪਾਈਪ ਪਵਾਈ ਆ। ਅੱਗੇ ਹੋ ਕੇ ਤਿੰਨ ਚਾਰ ਘਰਾਂ ਨੇ ਰਲ ਕੇ ਪਾਈਪ ਪਵਾਈ ਤੇ ਫਿਰ ਇਹਦਾ ਹੱਲ ਕੀਤਾ, ਲੇਕਿਨ ਫਿਰ ਇੱਥੋਂ ਵੀ ਬਲੋਕ ਹੋ ਰਿਹਾ, ਜਿਹਦੇ ਕਰਕੇ ਸਾਡਾ ਸਾਰਾ ਰਸਤਾ ਜਿਹੜਾ ਹੈ ਸਾਰਾ ਬੰਦ ਹੋਇਆ ਪਿਆ। ਤੇ ਇਹ ਹੁਣ ਸਰਕਾਰ ਟਰਾਂਸਫਾਰਮਰ ਦਾ ਵੀ ਪ੍ਰੋਬਲਮ ਆ, ਬਿਜਲੀ ਦੀ ਵੀ ਪ੍ਰੋਬਲਮ ਆ ਇੱਥੇ ਹੈਗੀ ਆ ਕਿ ਬਹੁਤ ਲੋ ਵੋਲਟੇਜ ਹੁੰਦੀ ਹੈ, ਫਲਕਚੁਏਟ ਹੁੰਦੀ ਹੈ ਸਾਰੀ, ਚੀਜ਼ਾਂ ਖਰਾਬ ਹੋਣ ਦਾ ਡਰ ਰਹਿੰਦਾ ਆ ਕਿ ਕੋਈ ਹੋ ਨਾ ਜਾਏ ਕੁਛ ਵੀ। ਤੇ ਇਹਦੇ ਨਾਲ
ਕਿੰਨੇ ਘਰ ਆ ਤੇ ਕਿੰਨੇ ਟਰਾਂਸਫਾਰਮਰ ਤਾਂ ਲੱਗੇ ਹੋਏ ਨੇ?
ਟਰਾਂਸਫਾਰਮਰ ਇੱਥੇ ਹਜੇ ਨਹੀਂ ਲੱਗਾ, ਹਜੇ ਕੋਈ ਨਹੀਂ।
ਇਹ ਪਿਛਲੀ ਕਲੋਨੀ ਤੋਂ ਆ ਰਿਹਾ।